ਇਹ ਆਪਣਾ ਤੰਬੂ ਤੇ ਨਾਲ ਇੱਧਰਲੇ ਪਾਸੇ ਨੀਸ਼ੂ ਬਾਈ। ਇੱਥੇ ਆਪਣੀ ਰਾਤ ਲੰਘੀ ਹੈ ਜੀ। ਸ਼ੈੱਡ ਵਧੀਆ ਪਾਇਆ ਹੋਇਆ ਸੀਗਾ। ਤਰੇਲ ਤਾਂ ਆਈ, ਪਰ ਸਵੇਰੇ ਸਵੇਰੇ ਜਿਹੜੀ ਆਹ ਧੁੱਪ ਆਈ ਹੈਗੀ, ਇਹਨੇ ਸਾਰੀ ਤਰੇਲ ਭਾਈ ਚੱਕਤੀ। ਠੰਡ ਤੋਂ ਬਚੇ ਰਹੇ ਜੀ, ਕਿਉਂਕਿ ਆਪਣੇ ਕੋਲੇ ਉਹ ਉੱਤੇ ਦੀ ਪਾਉਣ ਵਾਸਤੇ ਜਿਹੜਾ ਲਫਾਫਾ ਜਿਹਾ ਗਾ, ਉਹਦੇ ਨਾਲ ਕੰਮ ਲੋਟ ਰਹਿੰਦਾ ਗਾ। ਤੇ ਇਧਰਲੇ ਪਾਸੇ ਟੋਲ ਪਲਾਜ਼ਾ ਸਾਹਮਣੇ ਹੀ। ਤੇ ਆਪਣਾ ਸੰਦੀਪ, ਇਹ ਕਿਹੜਾ ਉਹ ਆਉਣਾ ਸੀਗਾ ਸ਼ਹਿਰ ਅੱਗੇ? ਦੌਸਾ। ਦੌਸੇ ਤੋਂ ਆਪਾਂ ਹੈਗੇ ਆ ਜੀ 20 ਕੁ ਕਿਲੋਮੀਟਰ ਪਿੱਛੇ ਆ। ਦੌਸਾ ਸ਼ਹਿਰ ਅੱਗੇ ਆਊਗਾ, ਉਹ ਇੱਕ ਜ਼ਿਲ੍ਹਾ ਗਾ। ਤੇ ਅੱਜ 12ਵੇਂ ਮਹੀਨੇ ਦੀ 15 ਤਰੀਕ ਆ ਜੀ, ਸਾਲ 2025, ਤੇ ਭਾਈ ਦਿਨ ਹੈਗਾ ਸੋਮਵਾਰ। ਚੱਲਦੇ ਆ ਜੀ ਸਾਹਮਣੇ, ਬਸ ਚਾਹ ਪੀਏਗੇ ਦੋ ਘੁੱਟ ਤੇ ਫਿਰ ਅੱਗੇ ਵੱਲ ਵਧਦੇ ਆਂਗੇ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਪੋਹ ਮਹੀਨੇ ਦੀ ਪਹਿਲੀ ਤਰੀਕ ਆ ਜੀ ਤੇ ਸੰਗਰਾਂਦ ਦਾ ਜਿਹੜਾ ਪਵਿੱਤਰ ਦਿਹਾੜਾ ਗਾ। ਤੇ ਆਪਾਂ ਜਾ ਰਹੇ ਆਂਗੇ ਦੌਸਾ, ਜਿਹੜਾ ਇੱਥੋਂ ਥੋੜ੍ਹੀ ਦੂਰ ਹੀ ਰਹਿ ਗਿਆ। ਦੌਸਾ ਇੱਕ ਇਤਿਹਾਸਿਕ ਜ਼ਿਲ੍ਹਾ ਹੈਗਾ ਰਾਜਸਥਾਨ ਦਾ, ਤੇ ਜਿਹਨੂੰ ਪਹਿਲਾਂ ਭਾਈ ਇਹ ਰਾਜਪੂਤਾਂ ਦੀ ਰਾਜਧਾਨੀ ਵੀ ਰਿਹਾ ਗਾ। ਦੌਸਾ ਜਿਹੜਾ ਇੱਕ ਜ਼ਿਲ੍ਹਾ ਹੈਗਾ ਇਹ ਰਾਜਸਥਾਨ ਦਾ, ਤੇ ਲਗਭਗ ਜੈਪੁਰ ਤੋਂ 50-55 ਕੁ ਕਿਲੋਮੀਟਰ ਪਾਸੇ ਤੇ ਰਹਿ ਜਾਂਦਾ ਗਾ ਇਹ ਸ਼ਹਿਰ। ਤੇ ਆਪਾਂ ਉਹਦੇ ਵਿੱਚ ਦੀ ਹੋ ਕੇ ਤੇ ਫਿਰ ਗਾਂਹ ਵੱਲ ਜਾਵਾਂਗੇ। ਇਹ ਆਪਾਂ ਦੌਸਾ ਸ਼ਹਿਰ ਦੇ ਨਾ ਜੀ ਬਿਲਕੁਲ ਬਾਹਰ ਬਾਹਰ ਖੜ੍ਹੇ ਆਂਗੇ। ਸਿੱਧੀ ਆ ਸੜਕ ਜਾਂਦੀ ਹੈਗੀ ਦੌਸਾ ਸ਼ਹਿਰ ਵੱਲ ਨੂੰ, ਜ਼ਿਲ੍ਹੇ ਵੱਲ ਨੂੰ ਜਾਂਦੀ ਹੈਗੀ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਆ ਭਾਈ, ਇਹਦਾ ਨਾਮ ਪਹਿਲਾਂ ਧੌਸਾ ਜਾਂ ਧੌਸਾਪੁਰ, ਇਹ ਵੀ ਇਹਦਾ ਨਾਮ ਸੀਗਾ ਇੱਕ, ਤੇ ਹੁਣ ਦੌਸਾ ਨਾਮ ਹੈਗਾ। ਆਹ ਸੜਕ ਤੇ ਆਪਾਂ ਜਾਈ ਜਾਂਦੇ ਆ ਪਰਲੇ ਪਾਸੇ ਛੋਟੀ ਸੜਕ ਤੇ, ਤੇ ਇਧਰੋਂ ਆਹ ਸੜਕ ਨਿਖੜ ਕੇ ਜਿਹੜੀ ਸ਼ਹਿਰ ਵੱਲ ਜਾਂਦੀ ਆ। ਇਸ ਏਰੀਏ ਦੇ ਵਿੱਚ ਜ਼ਿਆਦਾਤਰ ਰਾਜਪੂਤ ਲੋਕ ਰਹਿੰਦੇ ਆ ਜੀ, ਉਹਨਾਂ ਦੀ ਇਹ ਰਾਜਧਾਨੀ ਵੀ ਸੀਗੀ, ਰਾਜਪੂਤ ਲੋਕ। ਤੇ ਮੀਨਾ ਲੋਕ ਵੀ ਬਹੁਤ ਰਹਿੰਦੇ ਹੈਗੇ, ਮੀਨਾ। ਤੇ ਇਹ ਭਾਈ ਆਪਣਾ ਆਹ ਹੋ ਗਿਆ ਸਵਾਈ ਮਾਧੋਪੁਰ, ਜਾਂ ਆਹ ਹੋ ਗਿਆ ਦੌਸਾ ਹੋ ਗਿਆ ਸ਼ਹਿਰ ਹੈ ਨਾ ਸਾਰਾ, ਤੇ ਜੈਪੁਰ ਹੋ ਗਿਆ ਤੇ ਅਲਵਰ ਹੋ ਗਿਆ। ਇੱਥੇ ਇਸ ਇਲਾਕੇ ਦੇ ਵਿੱਚ ਸਾਰੇ ਦੇ ਵਿੱਚ ਜ਼ਿਆਦਾਤਰ ਮੀਨਾ ਲੋਕ ਤੇ ਰਾਜਪੂਤ ਲੋਕ ਰਹਿੰਦੇ ਹੈਗੇ। ਆਪਣੇ ਨਾਲ ਆੜੀ ਮਿੱਤਰ ਕੰਮ ਵੀ ਕਰਦੇ ਹੁੰਦੇ ਸੀਗੇ ਆਊਟਲੈਟ ਦੇ ਵਿੱਚ, ਉਹ ਵੀ ਰਾਜਪੂਤ ਸੀਗੇ। ਇੱਥੇ ਹਰਪਾਲ ਦੇ ਪਿੰਡਾਂ ਕੋਲ ਹੀ ਰਹਿੰਦੇ ਆ ਉਹ, ਕੁਛ ਇੱਧਰ ਮੌੜਾਂ ਕਨੀ ਰਹਿੰਦੇ ਹੈਗੇ। ਉਹ ਸਾਰੇ ਰਾਜਪੂਤ ਹੈਗੇ, ਉਹ ਸਾਰੇ ਇੱਥੋਂ ਅਲਵਰ ਤੋਂ ਗਏ ਹੋਏ ਆ। ਅਲਵਰ ਲਗਭਗ ਇੱਥੋਂ 90-95 ਕਿਲੋਮੀਟਰ ਦੂਰ ਹੈਗਾ ਗਾ, ਹਜੇ ਪਿਆ ਗਾ ਅਲਵਰ। ਤੇ ਇਹ ਸਾਰੇ ਮੀਨਾ ਲੋਕ ਹੀ ਰਹਿੰਦੇ ਆ ਜ਼ਿਆਦਾਤਰ। ਮੀਨਾ ਜਿਹੜਾ ਗਾ ਇਹਨਾਂ ਦਾ ਗੋਤ ਆ ਜੀ, ਇਹ ਮੱਛੀ ਤੋਂ ਆਇਆ ਹੋਇਆ ਗਾ। ਮੱਛੀ ਤੋਂ ਕਿਵੇਂ ਨਾ ਕਿਵੇਂ ਢਾਹ ਭੰਨ ਕਰਕੇ ਹਨਾ ਗਾਂਹ ਦੀ ਗਾਂਹ, ਤੇ ਉਹ ਨਾਂ ਪਿਆ ਹੋਇਆ ਇਹਨਾਂ ਦਾ ਮੀਨਾ। ਤੇ ਉੱਦਾਂ ਹੀ ਰਾਜਪੂਤ ਜ਼ਿਆਦਾ ਜਿਹੜੇ ਲੋਕ ਰਹਿੰਦੇ ਆ ਇੱਥੇ। ਜੈਪੁਰ ਲਿਖਿਆ ਹੋਇਆ ਜੀ 55 ਕਿਲੋਮੀਟਰ, ਜਿਹੜਾ ਖੱਬੇ ਹੱਥ ਰਹਿ ਜਾਂਦਾ ਇੱਕ ਪਾਸੇ ਨੂੰ, ਤੇ ਆਗਰਾ ਸੱਜੇ ਹੱਥ ਮੁੜਨਾ ਪਊ ਆਗਰੇ ਵਾਸਤੇ, 182 ਕਿਲੋਮੀਟਰ ਹੈ। ਭਰਤਪੁਰ 122 ਕਿਲੋਮੀਟਰ ਰਹਿ ਗਿਆ। ਇਹ ਵੀ ਇੱਧਰ ਆਗਰੇ ਵਾਲੇ ਪਾਸੇ ਮੁੜਨਾ ਪੈਂਦਾ ਗਾ ਭਰਤਪੁਰ ਨੂੰ। ਤੇ ਜਿੱਦਾਂ ਦਾ ਆਪਾਂ ਨਾ ਬਾਈ 2-4 ਦਿਨਾਂ ਤੋਂ, ਖੜ੍ਹ ਜਾਓ ਜੀ, ਆਪਾਂ ਨਾ ਹੁਣ ਵੀਡੀਓ ਥੋੜ੍ਹੀ ਜਿਹੀ ਘੱਟ ਬਣਾਉਂਦੇ ਆ, ਛੋਟੀ ਬਣਾਉਂਦੇ ਆ, 20-22 ਮਿੰਟਾਂ ਦੀ ਮਸਾਂ ਹੀ ਪੂਰੀ ਸੂਰੀ ਜੀ ਹੁੰਦੀ ਹੈਗੀ। ਤੇ ਕਿਉਂਕਿ ਆਪਣਾ ਵੀਡੀਓ ਬਣਾਉਣ ਵਾਲੇ ਜਿਹੜੇ ਸਾਰੇ ਸੰਦ ਸੰਦੇੜੇ ਸੀਗੇ, ਇਹ ਕੰਮ ਛੱਡ ਗਏ ਆ, ਇਹਨਾਂ ਦੀ ਜਿਹੜੀ ਮਨਿਆਦ ਪੂਰੀ ਹੋ ਗਈ ਹੈ ਜੀ। ਵਿੱਚੇ ਫੋਨ ਨੂੰ 3-3.5 ਸਾਲ ਹੋ ਗਏ ਤੇ ਵਿੱਚੇ ਮੈਕ ਮੂਕ ਸਭ ਕੁਛ ਹਥਿਆਰ ਛੱਡ ਗਏ ਹੁਣ। ਇਸ ਕਰਕੇ ਦੋ ਚਾਰ ਕਲਿੱਪਾਂ ਹਰਪਾਲ ਵਾਲੇ ਫੋਨ 'ਚ ਬਣਾ ਲਈਦੀਆਂ, ਦੋ ਚਾਰ ਕਲਿੱਪਾਂ ਸੰਦੀਪ ਵਾਲੇ ਦੇ ਵਿੱਚ, ਇੱਕ ਅੱਧੀ ਆਪਾਂ ਆਪਦੇ ਫੋਨ 'ਚ ਕਰ ਲਈਦੀ ਆ। ਤੇ ਉਹ ਹੱਥ ਨੇ ਫਿਰ ਇੱਧਰੋਂ ਉੱਧਰੋਂ ਸਾਰਾ ਸਮਾਨ ਸੱਲਾ ਇਕੱਠਾ ਕਰ ਲਈਦਾ ਗਾ। ਤੇ ਐਂ ਸੀਗਾ ਜੀ, ਲੈ ਆਪਾਂ ਇੱਥੋਂ ਵੀ ਲੈਂਦੇ ਇਹ ਸਮਾਨ ਸਾਰਾ, ਤੇ ਐਂ ਆ ਵੀ ਹੁਣ 2-4 ਦਿਨਾਂ ਦੇ ਖਾਤਰ ਆਪਾਂ ਪਿੰਡ ਜਾ ਕੇ ਹਨਾ ਕੋਲੇ ਕੋਈ ਭਰੋਸੇ ਜਿਹੀ ਵਾਲੀ ਦੁਕਾਨ ਤੋਂ ਹੀ ਸਮਾਨ ਲੈ ਲਾਂਗੇ। ਵੀ ਹੁਣ 2-4 ਦਿਨ ਹੋਰ ਸਹੀ, ਚੱਲ ਜੇ ਪਿੰਡ ਤੱਕ ਡੰਗ ਟਪਾ ਦਿੰਦੇ ਤਾਂ ਵਧੀਆ ਗੱਲ ਸੀਗਾ। ਤੇ ਹੁਣ ਆਈਂ ਟਾਈਮ ਪਾਸ ਕਰ ਲਾਂਗੇ, 2-4 ਦਿਨਾਂ ਦੀ ਗੱਲ ਆ ਜੀ ਬਸ। ਇਹ ਤੋਂ ਬਾਅਦ ਪਿੰਡ ਜਾ ਕੇ ਤੇ ਫਿਰ ਕੋਈ ਦੇਖ ਕੇ ਦੁਕਾਨ ਹਨਾ ਆੜੀ ਮਿੱਤਰ ਦੀ, ਤੇ ਉੱਥੋਂ ਆਪਾਂ ਇਹ ਸੰਦ ਸੰਦੇੜੇ ਨਵੇਂ ਖਰੀਦ ਲਵਾਂਗੇ। ਇਹਨਾਂ ਬਿਨਾਂ ਆਪਣੀ ਗੱਡੀ ਵੀ ਨਹੀਂ ਚੱਲਣੀ ਜੀ, ਇਹ ਤਾਂ ਜ਼ਰੂਰੀ ਹੈ। ਤੇ ਇੱਕ ਗੱਲ ਹੋਰ ਜੀ ਸਾਰੇ ਭਰਾਵਾਂ ਨਾਲ ਸਾਂਝੀ ਕਰਨੀ ਹੈਗੀ, ਆਪਣਾ ਸਾਰੇ ਪਾਸੇ ਇੱਕੋ ਹੀ ਨਾਮ ਆ ਜੀ, Bittu Failure। ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਫੇਸਬੁੱਕ ਹੋ ਗਈ ਹੈ ਨਾ, ਸਨੈਪਚੈਟ ਹੋ ਗਈ, ਜੋ ਵੀ ਆ ਇਹ ਲੱਲੇ ਭੱਬੇ ਸਾਰੇ, ਸਾਰੇ ਪਾਸੇ ਇੱਕੋ ਹੀ ਨਾਮ ਆ ਜੀ, Bittu Failure। ਤੇ ਬਹੁਤ ਸਾਰੇ ਭਰਾ ਹਨਾ ਜੀ ਆਪਾਂ ਨੂੰ ਜਨਮ ਦਿਨ ਦੀ ਫੋਟੋ ਭੇਜਦੇ ਹੈਗੇ, ਤੇ ਭਾਈ ਕੋਈ ਉਹ ਵਿਆਹ ਦੀ ਵਰ੍ਹੇਗੰਢ ਹੁੰਦੀ ਆ ਤਾਂ ਭੇਜਦੇ ਹੈਗੇ ਵੀ ਬਾਈ ਬਲੌਗ ਦੇ ਵਿੱਚ ਉਹ ਫੋਟੋ ਜਿਹੜੀ ਲਾ ਦਿਓ। ਤੇ ਬਹੁਤ ਸਾਰੇ ਭਰਾ ਪਤਾ ਕੀ ਕਰਦੇ ਆ ਜੀ, ਕਮੈਂਟਾਂ ਦੇ ਵਿੱਚ ਫੋਟੋ ਭੇਜ ਦਿੰਦੇ ਆ ਤੇ ਸਾਰਾ ਅਤਾ ਪਤਾ ਲਿਖ ਦਿੰਦੇ ਹੈਗੇ। ਤੇ ਸਾਰਿਆਂ ਨੂੰ ਭਰਾ ਬਣ ਕੇ ਬੇਨਤੀ ਆ ਵੀ ਇੰਸਟਾਗ੍ਰਾਮ ਤੇ ਭੇਜ ਦਿਆ ਕਰੋ, ਕਿਉਂਕਿ ਪਰਿਵਾਰਕ ਫੋਟੋ ਕਮੈਂਟਾਂ ਦੇ ਵਿੱਚ ਤੁਸੀਂ ਪਾ ਦਿੰਦੇ ਹੋਗੇ, ਉਹ ਵੀ ਚੰਗੀ ਨਹੀਂ ਲੱਗਦੀ ਹਨਾ। ਤੇ ਵਧੀਆ ਵੀ ਉਹਦੇ ਤੇ ਭੇਜ ਦਿਆ ਕਰੋ ਜੀ।
ਹਾਂਜੀ।
ਕਈ ਬੰਦੇ ਕਹਿੰਦੇ ਆ ਜੀ ਬਾਈ ਬਿੱਟੂ ਦਾ ਨੰਬਰ ਜਾਂ ਕਿਸੇ ਦਾ ਨੰਬਰ ਵਗੈਰਾ ਸ਼ੇਅਰ ਕਰਦੇ, ਤੇ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਆ ਕਰੋ, DM ਕਰ ਦਿਆ ਕਰੋ। YouTube ਦੇ ਥੱਲੇ ਕਈ ਕਮੈਂਟ ਕਰ ਦਿੰਦੇ ਨੇ ਨੰਬਰ ਦੇ ਦਿਓ, ਤੇ ਉਹਦੇ ਤੇ ਅਗਰ ਆਪਾਂ ਦਿੰਨੇ ਆ ਤੇ ਕਿਹੜਾ ਕੀ ਹੁੰਦਾ ਹੈ ਜੀ, ਕਈ ਵਾਰੀ YouTube ਨਾਲ ਸਾਡਾ ਚੈਨਲ ਨੂੰ ਇਫੈਕਟ ਪਾਉਂਦਾ ਹੈ ਬਿੱਟੂ ਤਾਂ।
ਅੱਛਾ।
ਤੇ DM ਤੇ ਕਰਾਇਆ ਕਰ, DM ਤੇ।
ਹਾਂਜੀ।
ਉਹਦੇ ਕਰਨਾ।
ਹਾਂ, ਬਸ ਆਪਣਾ ਫੇਸਬੁੱਕ ਵਾਲੇ ਮੈਸੇਜ ਹੋਣ ਜੀ ਤੇ ਭਾਵੇਂ ਇੰਸਟਾਗ੍ਰਾਮ ਵਾਲੇ ਹੋਣ, ਭਾਵੇਂ ਸਨੈਪਚੈਟ ਵਾਲੇ, ਬਸ ਮੈਸੇਜ ਦੇ ਵਿੱਚ ਜਿੱਧਰ ਮਰਜ਼ੀ ਭੇਜ ਦਿਆ ਕਰੋ। ਆਪਾਂ ਆਥਣੇ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ ਬਾਈ ਸਾਰੇ ਮੈਸੇਜ ਜਿਹੜੇ ਵੀ ਹੁੰਦੇ ਆ ਦੋ ਚਾਰ ਭਰਾਵਾਂ ਦੇ ਆਏ, ਚੈੱਕ ਕਰ ਲਈਦੇ ਆ, ਦੇਖ ਲਈਦੇ ਆ ਕਿ ਨਿਗਾਹ ਮਾਰ ਲਈਦੀ ਆ ਵੀ ਕਿਸੇ ਭਰਾ ਨੇ ਜਨਮ ਦਿਨ ਵਾਲੀ ਫੋਟੋ ਭੇਜੀ ਆ ਜਾਂ ਕੁਝ ਵੀ ਆ ਉਦਾਂ, ਤੇ ਉਦਾਂ ਗੱਲਬਾਤ। ਤੇ ਭੇਜ ਦਿਆ ਕਰੋ ਬਾਈ, ਇੰਸਟਾਗ੍ਰਾਮ ਤੇ ਭੇਜ ਦਿਆ ਕਰੋ, Bittu Failure ਹੀ ਸਾਰੇ ਪਾਸੇ ਆਪਣਾ ਨਾਮ ਆਗਾ। ਤੇ ਉਧਰ ਹੀ ਨੰਬਰ ਚਾਹੀਦਾ ਹਨਾ ਤਾਂ ਉਧਰ ਵੀ ਆਪਾਂ ਨੰਬਰ ਵੀ ਭੇਜ ਦਿੰਦੇ ਨੇ, ਐਡਾ ਕਿਹੜਾ ਕੋਈ ਉਹ ਹੈਗਾ। ਤੇ ਚੱਲਦੇ ਆ ਜੀ ਹੁਣ ਅੱਗੇ ਵੱਲ ਨੂੰ। ਇਹ ਦਿੱਲੀ ਬੰਬੇ ਵਾਲੀ ਵੱਡੀ ਸੜਕ ਜੀ ਆਪਣੀ, ਐਕਸਪ੍ਰੈਸ ਹਾਈਵੇ ਇਦਾਂ ਦਾ ਕੁਛ ਇਹਦਾ ਨਾਮ ਹਨਾ ਸੰਦੀਪ, ਐਕਸਪ੍ਰੈਸ ਹਾਈਵੇ। ਘੱਟੋ ਘੱਟ 15 ਜੀ ਆਪਾਂ ਨੂੰ ਟੱਕਰ ਗਈ ਜੀ ਇਹ, ਮੋੜ ਘੋੜ ਕੇ ਫੇਰ ਮੂਹਰੇ ਆ ਜਾਂਦੀ ਹੈ। ਦਿੱਲੀ 200 ਭਾਈ 90 ਕਿਲੋਮੀਟਰ ਰਹਿ ਗਿਆ। ਖੱਬੇ ਹੱਥ ਜੈਪੁਰ ਆ ਤੇ ਸੱਜੇ ਹੱਥ ਇੱਧਰ ਦਿੱਲੀ। ਆਪਾਂ ਇੱਧਰ ਨੂੰ ਜਾਣਾ ਸਿੱਧਾ। ਰਾਜਸਥਾਨ ਵੀ ਹਰ ਰੋਜ਼ ਹਰ ਥਾਂ ਤੇ 5 ਕਿਲੋਮੀਟਰ ਤੇ, 10 ਕਿਲੋਮੀਟਰ ਤੇ, 50 ਕਿਲੋਮੀਟਰ ਤੇ ਨਵਾਂ ਰੰਗ ਢੰਗ ਦਿਖਾਉਂਦਾ ਜਾਂਦਾ ਗਾ। ਕਿਤੇ ਕਿਤੇ ਰੇਤ ਦੇ ਟਿੱਬੇ ਆ ਜਾਂਦੇ ਆ ਜੀ ਤੇ ਕਿਤੇ ਪਹਾੜ ਆ ਜਾਂਦੇ ਆ, ਤੇ ਕਿਤੇ ਜਿੱਥੋਂ ਤੱਕ ਆਪਣੀਆਂ ਅੱਖਾਂ ਦੀ ਨਿਗਾਹ ਜਾਂਦੀ ਆ ਉੱਥੋਂ ਤੱਕ ਸੋਹਣੇ ਹਰੇ ਭਰੇ ਖੇਤ ਆ ਜਾਂਦੇ ਆ, ਤੇ ਕਿਤੇ ਵੱਡੇ ਵੱਡੇ ਸ਼ਹਿਰ ਆ ਜਾਂਦੇ ਹੈਗੇ ਜਿੱਥੇ ਰਾਜਿਆਂ ਦੇ ਮਹਿਲ ਆਸਮਾਨ ਨੂੰ ਛੂੰਹਦੇ ਹੈਗੇ ਤੇ ਅੱਜ ਵੀ ਰਾਜਿਆਂ ਦੀ ਸ਼ਾਨ ਦੀ ਗਵਾਹੀ ਭਰਦੇ ਹੈਗੇ। ਇਧਰਲੇ ਪਾਸੇ ਬੋਰਡ ਲੱਗਿਆਗਾ ਤੇ ਜੰਗਾਲ ਨਾਲ ਖਾਧਾ ਪਿਆਗਾ, ਲਾਲ ਵਾਸ ਲਿਖਿਆਗਾ 7 ਕਿਲੋਮੀਟਰ ਤੇ ਫੁੱਟੇ ਲਾਭ 2 ਕਿਲੋਮੀਟਰ। ਫੁੱਟੇ ਲਾਭ ਇਧਰ ਪਿੰਡ ਆ ਜੀ, ਇਹ ਦੋਨੇ ਪਿੰਡ ਪੈ ਜਾਂਦੇ ਹੈਗੇ ਨਾਲੋਂ ਨਾਲ। ਆ ਰਾਹ ਜਾਂਦਾਗਾ ਤੇ ਪਰਲੇ ਪਾਸੇ ਉਹ ਬਰਾਨ ਪਿਆ ਸਾਰਾ ਥਾਂ ਤੇ ਪਹਾੜੀ ਕਿੱਕਰਾਂ ਖੜੀਆਂ ਨੇ ਕੱਲੀਆਂ ਜੀ। ਇਧਰਲੇ ਪਾਸੇ ਕੁਝ ਨਹੀਂ ਹੁੰਦਾ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰਕੇ ਹਟਿਆ, ਤੇ ਇਧਰਲੇ ਪਾਸੇ ਪਿਛਲੇ ਪਾਸੇ ਵਧੀਆ ਸਰੋਂ ਖੜੀ ਹੈਗੀ। ਜੇ ਥੋੜਾ ਜਿਹਾ ਗਾਂਹ ਹੋ ਕੇ ਦੇਖਦੇ ਆ ਤਾਂ ਵਧੀਆ ਹਰੀ ਭਰੀ ਫਸਲ ਆ ਗਈ। ਤੇ ਰਾਜਸਥਾਨ ਕੱਲੀ ਰੇਤ ਦੀ ਧਰਤੀ ਨਹੀਂ ਹੈਗੀ ਜੀ, ਇਹ ਜੰਗਾਂ, ਇਬਾਦਤ ਤੇ ਵਿਰਾਸਤ ਦੀ ਧਰਤੀ ਵੀ ਹੈਗੀ ਹੈਗੀ। ਤੇ ਹਰ ਮੋੜ ਤੇ ਇੱਕ ਨਵਾਂ ਦ੍ਰਿਸ਼ ਦੇਖਣ ਨੂੰ ਮਿਲਦਾਗਾ ਤੇ ਹਰ ਨਵੇਂ ਦ੍ਰਿਸ਼ ਦੇ ਪਿੱਛੇ ਸੈਂਕੜੇ ਸਾਲ ਪੁਰਾਣੀਆਂ ਲੁਕੀਆਂ ਹੋਈਆਂ ਕਹਾਣੀਆਂ ਬਹੁਤ ਹੀ ਹੈ। ਤੇ ਚਲੋ ਆਪਾਂ ਤਾਂ ਖੈਰ ਬਾਹਰ-ਬਾਹਰ ਦੀ ਜਾ ਰਹੇ ਆ, ਇੰਨਾ ਦੇਖ ਨਹੀਂ ਰਹੇ ਰਾਜਸਥਾਨ ਤੇ ਨਹੀਂ ਇਹ ਵਧੀਆ, ਬਹੁਤ ਵਧੀਆ ਸਟੇਟ ਆ ਜੀ ਇੱਕ ਘੁੰਮਣ ਵਾਲੀ।
ਚਾਹ ਪੀਂਦੇ ਆ ਘੁੱਟ, ਤੇ ਚਾਹ ਪੀ ਕੇ ਫਿਰ ਆਪਾਂ ਅੱਗੇ ਸਫ਼ਰ ਆਪਣਾ ਸ਼ੁਰੂ ਕਰਦੇ ਆਂਗੇ। ਨੈਸ਼ਨਲ ਹਾਈਵੇ 148 ਨੰਬਰ ਜੀ, ਇਹ ਵੱਡੀ ਸੜਕ। ਜਿੱਦਾਂ ਆਪਾਂ ਪਿੱਛੇ ਹੀ ਗੱਲ ਕਰਕੇ ਹਟੇ ਆਂਗੇ ਤੇ ਉਹ ਸਾਹਮਣੇ ਆ ਗਏ ਪਹਾੜ। ਇਧਰਲੇ ਪਾਸੇ ਬਾਈ ਸਾਰਾ ਕੁਝ ਪੱਧਰ ਏਰੀਆ ਗਾ, ਵਧੀਆ ਸਾਰਾ ਕੁਝ ਪੱਧਰ ਹੈਗਾ, ਤੇ ਇੱਕੇਦਮ ਸਾਹਮਣੇ ਪਹਾੜ ਆ ਗਏ। ਇਦਾਂ ਹੀ ਆਪਾਂ ਪਿੱਛੇ ਜਦੋਂ ਤਾਮਿਲਨਾਡੂ ਦੇ ਵਿੱਚ ਸੀਗੇ ਜੀ, ਉੱਥੇ ਆਪਾਂ ਕੰਨਿਆ ਕੁਮਾਰੀ ਵਾਲੇ ਪਾਸੇ ਸੀਗੇ, ਤਾਂ ਉੱਧਰ ਵੀ ਇਦਾਂ ਹੀ ਸੀਗਾ, ਪੌਣ ਚੱਕੀਆਂ ਲੱਗੀਆਂ ਹੋਈਆਂ ਸੀ ਤੇ ਸੜਕ ਨਾਲੋਂ ਨਾਲ ਜਾਂਦੀ ਸੀਗੀ ਤੇ ਨਾਲ ਹੀ ਪਹਾੜ ਸੀਗੇ। ਇਹ ਵੀ ਉਦਾਂ ਹੀ ਆ ਰਾਜਸਥਾਨ ਦੇ ਵਿੱਚ। ਇਹ ਆ ਰਾਜਸਥਾਨ ਜੀ। ਮੇਰੇ ਖਿਆਲ ਨਾਲ ਜੀ ਇਹ ਸਮਾਂ ਗਾ ਨਾ ਜਿਹੜਾ ਰਾਜਸਥਾਨ ਘੁੰਮਣ ਦਾ ਸਹੀ ਸਮਾਂ ਗਾ। ਦਿਨੇ ਵੀ ਕੋਈ ਗਰਮੀ ਨਹੀਂ ਹੁੰਦੀ ਗੀ, ਵਧੀਆ ਠੀਕ ਮੌਸਮ ਹੁੰਦਾ ਗਾ, ਤੇ ਰਾਤ ਨੂੰ ਤਾਂ ਗਰਮੀ ਹੋਣੀ ਕੀ ਹੈ ਜੀ, ਰਾਤ ਨੂੰ ਤਾਂ ਠੰਡ ਹੀ ਹੁੰਦੀ ਹੈਗੀ। ਇਹ ਜਿਹੜੀਆਂ ਸਾਹਮਣੇ ਤੁਸੀਂ ਪਹਾੜੀਆਂ ਦੇਖੀ ਜਾਂਦੇ ਹੋ ਜੀ, ਜਿਹੜੇ ਪਹਾੜ ਹੈਗੇ, ਇਹਨਾਂ ਦਾ ਨਾਮ ਹੈਗਾ ਗਾ ਬਾਬਾ ਜੋਗੇਸ਼ਵਰ ਦੀਆਂ ਪਹਾੜੀਆਂ। ਇਹ ਕਹਿੰਦੇ ਉਹਨਾਂ ਨੇ ਭਾਈ ਇੱਥੇ ਕਾਫੀ ਸਾਲ ਜਿਹੜੀ ਤਪੱਸਿਆ ਕੀਤੀ ਆ ਤੇ ਲੋਕ ਇੱਥੇ ਮੱਥਾ ਟੇਕਣ ਵੀ ਆਉਂਦੇ ਹੈਗੇ। ਉੱਪਰ ਉਹ ਜਗ੍ਹਾ ਬਣੀ ਹੋਈ ਆ, ਥੋੜਾ ਜਿਹਾ ਆਪਾਂ ਜੇ ਜ਼ੂਮ ਕਰ ਦਈਏ ਤਾਂ ਉਹ ਦੇਖੋ ਉੱਪਰ ਜਗ੍ਹਾ ਬਣੀ ਹੋਈ। ਇਹ ਪਹਾੜੀਆਂ ਜੀ ਬਾਬਾ ਜੋਗੇਸ਼ਵਰ ਦੀਆਂ ਪਹਾੜੀਆਂ ਇਹਨਾਂ ਦਾ ਨਾਮ ਹੈ। ਲਗਭਗ ਆਪਣਾ 80-85 ਕਿਲੋਮੀਟਰ ਦਾ ਸਫ਼ਰ ਜਿਹੜਾ ਹੋ ਗਿਆ। ਤੇ ਇਹ ਜਿਹੜਾ ਇਧਰਲੇ ਪਾਸੇ ਭਾਈ ਸ਼ਹਿਰ ਆਇਆਗਾ ਮਨੋਹਰਪੁਰਾ ਇਹਦਾ ਨਾਂ। ਤੇ ਦੇਖਦੇ ਆ ਫਿਰ ਅੱਜ ਕਿੱਥੇ ਕੁ ਰਾਤ ਪਊਗੀ, ਕਿੱਥੇ ਆਪਾਂ ਤੰਬੂ ਲਾਉਣੇ ਆਗੇ, ਕਿਹੜਾ ਪੈਟਰੋਲ ਪੰਪ ਮਿਲੂਗਾ ਹਨਾ ਜੀ। ਅਜੇ ਕੁਛ ਨਹੀਂ ਪਤਾ ਹੈਗਾ, ਤੇ ਐ ਨਹੀਂ ਪਤਾ 20-50 ਕਿਲੋਮੀਟਰ ਹੋਰ ਚੱਲਣਾ ਪੈ ਜੇ। ਕਈ ਵਾਰ ਤਾਂ 30-35 ਕਿਲੋਮੀਟਰ ਐਂ ਲੰਘ ਜਾਂਦਾ ਜੀ ਥਾਂ ਲੱਭਦੇ ਲੱਭਦੇ। ਤੇ ਦੇਖਦੇ ਆ ਫਿਰ ਮਨੋਹਰਪੁਰੇ ਤੋਂ ਅੱਗੇ ਕਿੱਥੇ ਕੁ ਜਾਂਦੇ ਆਗੇ। ਅਜੀਤਗੜ੍ਹ ਸ਼ਹਿਰ ਤੋਂ ਨਾ ਜੀ ਆਪਾਂ ਥੋੜਾ ਜਿਹਾ ਪਿੱਛੇ ਖੜੇ ਆ, 4-5 ਕਿਲੋਮੀਟਰ ਪਿੱਛੇ। ਤੇ ਇਧਰਲੇ ਪਾਸੇ ਭਾਈ ਆਹ ਖਾਣ ਪੀਣ ਵਾਲਾ ਢਾਬਾ ਆਇਆਗਾ। ਆ ਬਾਈ ਬੈਠੇ ਹੋਏ ਆ, ਧੂਈ ਪਾਈ ਹੋਈ ਹੈਗੀ। ਲਗਭਗ ਇੱਥੇ ਬੈਠਿਆਂ ਨੂੰ ਆਪਾਂ ਨੂੰ ਇੱਥੇ 40 ਤੋਂ 45 ਮਿੰਟ ਹੋ ਗਏ ਆ ਜੀ ਆ ਧੂਈ ਤੇ ਬੈਠਿਆਂ ਨੂੰ। ਇੱਧਰ ਇਹ ਬੜਾ ਸੌਖਾ ਜੀ, ਹਰੇਕ ਦੁਕਾਨ ਦੇ ਮੂਹਰੇ, ਹਰੇਕ ਢਾਬੇ ਦੇ ਮੂਹਰੇ ਜਿਹੜਾ ਆ ਧੂਈ ਬਾਈ ਪੱਕੀ ਪਾਈ ਹੁੰਦੀ ਹੈ, ਕਿਉਂਕਿ ਆਉਣ ਜਾਣ ਵਾਲਾ ਬੰਦਾ ਹਨਾ ਠੰਡ 'ਚ ਖੜਦਾ ਤੇ ਹੱਥ ਹੁੱਥ ਸੇਕ ਲੈਂਦਾ, ਮੋਟਰਸਾਈਕਲ ਵਾਲਾ ਵੀ, ਗੱਡੀ ਵਾਲਾ ਵੀ, ਹਰ ਕੋਈ।
ਤੇ ਇੱਥੇ ਹੀ ਐਸੀ ਢਾਬੇ ਤੇ ਆਪਾਂ ਭਾਈ ਰੋਟੀ ਖਾਧੀ ਹੈਗੀ, ਇੱਧਰ ਹੀ ਰੋਟੀ ਖਾਧੀ ਆ ਤੇ ਇੱਥੇ ਹੀ ਤੰਬੂ ਲਾ ਲਿਆ। ਫਿਰ ਬਾਈਆਂ ਨਾਲ ਗੱਲਬਾਤ ਕਰਕੇ ਕਹਿੰਦੇ ਭਾਈ ਇੱਥੇ ਰਹਿ ਪੋ, ਕੋਈ ਚੱਕਰ ਨਹੀਂ ਕਹਿੰਦੇ, ਤੇ ਕੱਲ੍ਹ ਨੂੰ ਜਦੋਂ ਮਰਜ਼ੀ ਵਗ ਜਿਓ। ਨਾਲੇ ਫੋਨ ਫਾਨ ਚਾਰਜ ਲਾਏ ਹੈਗੇ ਅੰਦਰ ਹੀ ਢਾਬੇ ਤੇ। ਗੱਡੀਆਂ ਆਪਣੀਆਂ ਉਹ ਮਗਰਲੇ ਪਾਸੇ ਖੜੀਆਂ ਜੀ। ਤੇ ਹੁਣ ਆਪਾਂ ਭਾਈ ਤੰਬੂ ਦੇ ਅੰਦਰ ਜਾਣ ਲੱਗੇ ਆ। ਹਾਂ ਹੁਣ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ, ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਵਿਆਹ ਦੀ ਵਰ੍ਹੇਗੰਢ ਆ ਗਈ। ਇਹ ਬਾਈ ਆਪਣਾ ਜੀ ਗੁਰਸ਼ਰਨ ਕੈਨੇਡਾ ਤੋਂ ਆ, ਉਹਨਾਂ ਦੇ ਮੰਮੀ ਡੈਡੀ ਹੈ ਜੀ, ਉਹਨਾਂ ਦੇ ਮਾਤਾ ਪਿਤਾ ਜੀ ਹੈਗੇ। ਤੇ ਬਹੁਤ ਬਹੁਤ ਭਾਈ ਵਧਾਈਆਂ ਵਿਆਹ ਦੇ ਵਰ੍ਹੇਗੰਢ ਦੀਆਂ, ਤੇ ਇਦਾਂ ਹੀ ਹੱਸਦੇ ਵਸਦੇ ਵਧੀਆ ਸਾਰਾ ਪਰਿਵਾਰ ਰਹੇ।
ਹੋਰ ਕੀ।
ਤੇ ਬਹੁਤ ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਸਾਡੇ ਵਰੇਗੰਢ ਦੀ ਵੀ ਕੁਝ ਕਹਿ ਦੇ, ਸਾਡੇ ਵੀ ਵਰੇਗੰਢ ਹੋਈ ਹੈ। ਆ ਦੇਖ ਲਓ, ਅਸੀਂ ਇਕੱਠੇ ਜਿਹੇ ਹੋਏ ਆ ਟੈਂਟ ਦੇ ਵਿੱਚ, ਸਾਡਾ ਵੀ ਵਰੇਗੰਢ ਹੋਈ ਹੈ। ਵਰੇਗੰਢ, ਵਰੇਗੰਢ ਕੀ ਹੁੰਦਾ ਵੈਸੇ?
ਨਿਸ਼ੂ ਦੇ ਵਰ੍ਹੇਗੰਢ ਦੀਆਂ ਵੀ ਭਾਈ
ਕੋਚਾ ਹੋਊਗਾ, ਕੋਚਾ। ਓਏ ਕੀ ਬੋਲੀ ਇਹਨਾਂ ਨਾ ਬੋਲ।
ਬਹੁਤ ਬਹੁਤ
ਮੈਂ ਕਿਹਾ ਮੇਰੇ ਵਰੇਗੰਢ ਦੀ ਵੀ ਬੋਲਦੇ, ਕੀ ਕਹਿਣਾ?
ਥੋੜੇ ਬੋਲ ਦਿੰਦੇ ਆ ਬਾਈ। ਨਿਸ਼ੂ ਦੇ ਵਿਆਹ ਦੀਆਂ ਵੀ ਬਹੁਤ ਬਹੁਤ ਵਧਾਈਆਂ ਭਾਈ ਸਾਰਿਆਂ ਨੂੰ।
ਅੱਛਾ, ਵਿਆਹ ਨਹੀਂ ਹੋਇਆ। ਵਰੇਗੰਢ, ਵਰੇਗੰਢ ਕੀ ਹੁੰਦੀ?
ਫਿਰ ਹੋਇਆ ਨਹੀਂ, ਫਿਰ ਬੋਲਾਂ ਕਿੱਥੋਂ?
ਵਰੇਗੰਢ ਕੀ ਹੁੰਦੀ? ਵਰੇਗੰਢ।
ਹਾਂ,
ਮੈਰਿਜ ਐਨੀਵਰਸਰੀ।
ਅੱਛਾ, ਤੇ ਆਪਾਂ
ਜਦੋਂ ਉਹ ਸਾਲ ਹੋਇਆ ਆ ਜਾਂਦਾ ਵਿਆਹ ਹੋਏ
ਸਾਲਗਿਰਹ,
ਪਿਓਰ ਪੰਜਾਬੀ ਚ ਕਹਿੰਦੇ
ਦਾ।
ਸਾਲਗਿਰਹ, ਸਾਲਗਿਰਹ।
ਸਾਲ ਗ੍ਰਹਿ ਨਹੀਂ, ਸਾਲ ਗਿਰਾ,
ਸਾਲਗਿਰਾ ਹੁੰਦਾ ਕਿ ਸਾਲਗਿਰਹ ਹੁੰਦਾ?
ਸਾਲ ਗ੍ਰਹਿ।